ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਚੈਕਿੰਗ ਚੱਲ ਰਹੀ ਹੈ?
ਇਹ ਅੱਜ ਸ਼ਹਿਰ ਦੇ ਵਿੱਚ ਅੱਜ ਕੱਲ੍ਹ ਦੇ ਹਾਲਾਤਾਂ ਨੂੰ ਦੇਖਦੇ ਹੋਏ ਨਾਕਾਬੰਦੀ ਕੀਤੀ ਗਈ ਆ। ਸਾਰੇ ਸ਼ਹਿਰ ਦੇ ਵਿੱਚ ਹੀ ਐਸਐਚਓ ਔਰ ਚੌਂਕੀ ਇੰਚਾਰਜਾਂ ਵੱਲੋਂ ਨਾਕਾਬੰਦੀ ਕਰਕੇ ਵਹੀਕਲਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ। ਇਹਦੇ ਵਿੱਚ ਜੋ ਵੀ ਬਿਨਾਂ ਕਾਗਜ਼ ਪੱਤਰ ਤੋਂ ਜਾਂ ਜੋ ਸ਼ੱਕੀ ਆਦਮੀ ਆ, ਉਹਨਾਂ ਨੂੰ ਬੜੇ ਗੌਰ ਨਾਲ ਚੈੱਕ ਕੀਤਾ ਜਾਊਗਾ। ਇਹਦੇ ਵਿੱਚ ਜੋ ਵੀ ਕਈ ਬੁਲਟ ਮੋਟਰਸਾਈਕਲ ਦੇ ਪਟਾਕੇ ਵਗੈਰਾ ਪਾਉਂਦੇ ਆ, ਉਹਨਾਂ ਦੇ ਵਾਸਤੇ ਪੂਰੀ ਐਸਐਸਪੀ ਸਾਹਿਬ ਦੇ ਹੁਕਮ ਆ, ਬੜੀ ਸਖਤੀ ਨਾਲ ਇਹਨਾਂ ਨੂੰ ਬੰਦ ਕੀਤਾ ਜਾਵੇ। ਪਟਾਕੇ ਵਗੈਰਾ ਪਾਉਣ ਤੋਂ ਇਹਨਾਂ ਨੂੰ ਰੋਕਿਆ ਅਸੀਂ। ਤੇ ਜਿਹੜਾ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਅੱਜ ਕੱਲ੍ਹ ਬਿਨਾਂ ਲਾਇਸੈਂਸ ਤੋਂ ਟੂ ਵੀਲਰ ਜਾਂ ਫੋਰ ਵੀਲਰ ਚਲਾ ਰਹੇ ਆ, ਉਹਨਾਂ ਨੂੰ ਅਸੀਂ ਵਾਰਨਿੰਗ ਵੀ ਦਿੱਤੀ ਆ ਪਹਿਲਾਂ, ਪ੍ਰੈਸ ਦੇ ਰਾਹੀਂ ਵੀ ਸਾਰਾ ਦੱਸਿਆ ਹੋਇਆ ਹੈ। ਤੇ ਉਹਨਾਂ ਦੇ ਵਿੱਚ ਜਿਹੜੇ ਬਿਨਾਂ ਲਾਇਸੈਂਸ ਤੋਂ, ਉਹਨਾਂ ਦੇ ਬਰਖਲਾਫ ਵੀ ਕਾਰਵਾਈ ਕੀਤੀ ਜਾਊਗੀ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਮਾਪੇ ਆ ਬੱਚਿਆਂ ਨੂੰ ਮੋਟਰਸਾਈਕਲ ਫੜਾ ਦਿੰਦੇ ਆ ਕਈ ਵਾਰੀ ਛੋਟੇ ਬੱਚਿਆਂ ਨੂੰ?
ਦੇਖੋ, ਮਾਪਿਆਂ ਨੂੰ ਆਪ ਹੀ ਸੋਚਣਾ ਚਾਹੀਦਾ ਹੈ। ਜਿਹੜਾ 18 ਸਾਲ ਤੋਂ ਘੱਟ ਕੋਈ ਬੱਚਾ ਬਿਨਾਂ ਲਾਇਸੈਂਸ ਤੋਂ ਕੋਈ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦਾ ਹੈ, ਤੇ ਉਹ ਗੈਰ ਕਾਨੂੰਨੀ ਆ। ਤੇ ਮਾਂ-ਬਾਪ ਨੂੰ ਚਾਹੀਦਾ ਵੀ ਆਪਦੇ ਬੱਚਿਆਂ ਤੇ ਕੰਟਰੋਲ ਰੱਖੇ ਤੇ ਉਹਨਾਂ ਨੂੰ ਇਹ ਚਲਾਉਣ ਨੂੰ ਵਹੀਕਲ ਨਾ ਦਿੱਤਾ ਜਾਵੇ। ਅਗਰ ਕੋਈ ਬੱਚਾ ਇਸ ਤਰ੍ਹਾਂ 18 ਸਾਲ ਤੋਂ ਘੱਟ ਉਮਰ ਦਾ ਬਿਨਾਂ ਲਾਇਸੈਂਸ ਤੋਂ ਵਹੀਕਲ ਚਲਾਉਂਦਾ ਫੜਿਆ ਗਿਆ, ਤਾਂ ਉਹਨਾਂ ਦੇ ਪੇਰੈਂਟਸ ਤੇ ਕਾਰਵਾਈ ਕੀਤੀ ਜਾਊਗੀ।
ਇਹ ਇੱਕ ਲੈਟਰ ਵੀ ਜਾਰੀ ਹੋਏਗਾ ਵੀ ਜੇ ਕੋਈ ਛੋਟਾ ਬੱਚਾ ਚਲਾਉਂਦਾ ਜੇ ਪਾਇਆ ਗਿਆ ਤਾਂ ਉਹਦੇ ਮਾਪਿਆਂ ਤੇ ਮਾਮਲਾ ਦਰਜ ਹੋਊਗਾ ਤੇ ਜੁਰਮਾਨਾ ਵੀ ਹੋਊਗਾ।
ਹਾਂਜੀ, ਮੋਟਰ ਵਹੀਕਲ ਐਕਟ ਦੇ ਮੁਤਾਬਕ ਉਹਨਾਂ ਦੇ ਪੇਰੈਂਟਸ ਆ ਜਿਹੜੇ, ਉਹ ਇਹਦੇ ਪ੍ਰਤੀ ਲਾਇਬਲ ਹੈਗੇ ਆ, ਉਹਨਾਂ ਦੇ ਉੱਤੇ ਕਾਰਵਾਈ ਹੋਊਗੀ।
ਇੱਕ ਮੰਗਮੇ ਦਾ ਵੀ ਹੈ ਵੀ ਜਿਹੜੇ ਕਿਸੇ ਨੇ ਮੰਗਮਾ ਦਿੱਤਾ ਹੈ, ਉਹਦੇ ਖਿਲਾਫ ਵੀ ਕਹਿੰਦੇ ਕਾਰਵਾਈ ਹੋ ਸਕਦੀ ਹੈ।
ਹਾਂ, ਜੇ ਕੋਈ ਕਿਸੇ ਬੱਚੇ ਨੂੰ ਆਪਦੀ ਕੋਈ ਵਹੀਕਲ ਮੰਗਮਾ ਵੀ ਦੇਊਗਾ, ਤਾਂ ਉਸ ਬੰਦੇ ਦੇ ਬਰਖਲਾਫ ਕਾਰਵਾਈ ਕੀਤੀ ਜਾਊਗੀ।
ਇੱਕ ਕਈ ਵਾਰੀ ਨਾਕੇ ਤੇ ਜਦੋਂ ਆਪ ਚੈਕਿੰਗ ਕਰਦੇ ਆ ਜੀ, ਕਾਗਜ਼ ਦਿਖਾਉਣ ਦੀ ਥਾਂ ਤੇ ਪਹਿਲਾਂ ਮੋਬਾਈਲ ਤੇ ਫੜਾ ਦਿੰਦੇ ਜੀ।
ਇਹ ਸਮਾਜ 'ਚ ਪਤਾ ਨਹੀਂ ਕੀ ਕਾਰਨ।
ਇਹ ਸਮਾਜ ਦੇ ਵਿੱਚ ਇੱਕ ਬੁਰਾਈ ਆ। ਹਾਲਾਂਕਿ ਚਾਹੀਦਾ ਤਾਂ ਇਹ ਆ ਵੀ ਜਦੋਂ ਤੁਹਾਡੇ ਤੋਂ ਕੋਈ ਪੁਲਿਸ ਅਫਸਰ ਕੋਈ ਗੱਲ ਪੁੱਛ ਰਿਹਾ, ਉਹਦਾ ਸਹੀ ਜਵਾਬ ਦਿੱਤਾ ਜਾਵੇ, ਡਾਕੂਮੈਂਟਸ ਦਿਖਾਏ ਜਾਣ ਤਾਂ ਕਿ ਉਹਦੀ ਤਸੱਲੀ ਹੋ ਸਕੇ। ਅਗਰ ਤੁਸੀਂ ਠੀਕ ਹੈਗੇ ਆ ਤਾਂ ਤੁਹਾਨੂੰ ਕੋਈ ਨਹੀਂ ਰੋਕੂਗਾ, ਕੋਈ ਕੁਛ ਨਹੀਂ ਕਹੂਗਾ, ਪਰ ਜੇ ਤੁਹਾਡੇ ਡਾਕੂਮੈਂਟਸ ਗਲਤ ਆ ਜਾਂ ਨਹੀਂ ਆਏ, ਤਾਂ ਤੁਹਾਡੇ ਬਰਖਲਾਫ ਜ਼ਰੂਰ ਕਾਰਵਾਈ ਕੀਤੀ ਜਾਊਗੀ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਚੈਕਿੰਗ ਚੱਲ ਰਹੀ ਹੈ?
ਇਹ ਅੱਜ ਸ਼ਹਿਰ ਦੇ ਵਿੱਚ ਅੱਜ ਕੱਲ੍ਹ ਦੇ ਹਾਲਾਤਾਂ ਨੂੰ ਦੇਖਦੇ ਹੋਏ ਨਾਕਾਬੰਦੀ ਕੀਤੀ ਗਈ ਆ। ਸਾਰੇ ਸ਼ਹਿਰ ਦੇ ਵਿੱਚ ਹੀ ਐਸਐਚਓ ਔਰ ਚੌਂਕੀ ਇੰਚਾਰਜਾਂ ਵੱਲੋਂ ਨਾਕਾਬੰਦੀ ਕਰਕੇ ਵਹੀਕਲਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ। ਇਹਦੇ ਵਿੱਚ ਜੋ ਵੀ ਬਿਨਾਂ ਕਾਗਜ਼ ਪੱਤਰ ਤੋਂ ਜਾਂ ਜੋ ਸ਼ੱਕੀ ਆਦਮੀ ਆ, ਉਹਨਾਂ ਨੂੰ ਬੜੇ ਗੌਰ ਨਾਲ ਚੈੱਕ ਕੀਤਾ ਜਾਊਗਾ।
ਇਹਦੇ ਵਿੱਚ ਜੋ ਵੀ ਕਈ ਬੁਲਟ ਮੋਟਰਸਾਈਕਲ ਦੇ ਪਟਾਕੇ ਵਗੈਰਾ ਪਾਉਂਦੇ ਆ, ਉਹਨਾਂ ਦੇ ਵਾਸਤੇ ਪੂਰੀ ਐਸਐਸਪੀ ਸਾਹਿਬ ਦੇ ਹੁਕਮ ਆ, ਬੜੀ ਸਖਤੀ ਨਾਲ ਇਹਨਾਂ ਨੂੰ ਬੰਦ ਕੀਤਾ ਜਾਵੇ। ਪਟਾਕੇ ਵਗੈਰਾ ਪਾਉਣ ਤੋਂ ਇਹਨਾਂ ਨੂੰ ਰੋਕਿਆ ਅਸੀਂ। ਤੇ ਜਿਹੜਾ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਅੱਜ ਕੱਲ੍ਹ ਬਿਨਾਂ ਲਾਇਸੈਂਸ ਤੋਂ ਟੂ ਵੀਲਰ ਜਾਂ ਫੋਰ ਵੀਲਰ ਚਲਾ ਰਹੇ ਆ, ਉਹਨਾਂ ਨੂੰ ਅਸੀਂ ਵਾਰਨਿੰਗ ਵੀ ਦਿੱਤੀ ਆ ਪਹਿਲਾਂ, ਪ੍ਰੈਸ ਦੇ ਰਾਹੀਂ ਵੀ ਸਾਰਾ ਦੱਸਿਆ ਹੋਇਆ ਹੈ। ਤੇ ਉਹਨਾਂ ਦੇ ਵਿੱਚ ਜਿਹੜੇ ਬਿਨਾਂ ਲਾਇਸੈਂਸ ਤੋਂ, ਉਹਨਾਂ ਦੇ ਬਰਖਲਾਫ ਵੀ ਕਾਰਵਾਈ ਕੀਤੀ ਜਾਊਗੀ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਮਾਪੇ ਆ ਬੱਚਿਆਂ ਨੂੰ ਮੋਟਰਸਾਈਕਲ ਫੜਾ ਦਿੰਦੇ ਆ ਕਈ ਵਾਰੀ ਛੋਟੇ ਬੱਚਿਆਂ ਨੂੰ?
ਦੇਖੋ, ਮਾਪਿਆਂ ਨੂੰ ਆਪ ਹੀ ਸੋਚਣਾ ਚਾਹੀਦਾ ਹੈ, ਜਿਹੜਾ 18 ਸਾਲ ਤੋਂ ਘੱਟ ਕੋਈ ਬੱਚਾ ਬਿਨਾਂ ਲਾਇਸੈਂਸ ਤੋਂ ਕੋਈ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦਾ ਹੈ, ਤੇ ਉਹ ਗੈਰ ਕਾਨੂੰਨੀ ਆ। ਤੇ ਮਾਂ-ਬਾਪ ਨੂੰ ਚਾਹੀਦਾ ਵੀ ਆਪਦੇ ਬੱਚਿਆਂ ਤੇ ਕੰਟਰੋਲ ਰੱਖੇ ਤੇ ਉਹਨਾਂ ਨੂੰ ਇਹ ਚਲਾਉਣ ਨੂੰ ਵਹੀਕਲ ਨਾ ਦਿੱਤਾ ਜਾਵੇ। ਅਗਰ ਕੋਈ ਬੱਚਾ ਇਸ ਤਰ੍ਹਾਂ 18 ਸਾਲ ਤੋਂ ਘੱਟ ਉਮਰ ਦਾ ਬਿਨਾਂ ਲਾਇਸੈਂਸ ਤੋਂ ਵਹੀਕਲ ਚਲਾਉਂਦਾ ਫੜਿਆ ਗਿਆ, ਤਾਂ ਉਹਨਾਂ ਦੇ ਪੇਰੈਂਟਸ ਤੇ ਕਾਰਵਾਈ ਕੀਤੀ ਜਾਊਗੀ।
ਇਹ ਇੱਕ ਲੈਟਰ ਵੀ ਜਾਰੀ ਹੋਏਗਾ ਵੀ ਜੇ ਕੋਈ ਛੋਟਾ ਬੱਚਾ ਚਲਾਉਂਦਾ ਤੇ ਪਾਇਆ ਗਿਆ ਤਾਂ ਉਹਦੇ ਮਾਪਿਆਂ ਤੇ ਮਾਮਲਾ ਦਰਜ ਹੋਊਗਾ ਤੇ ਜੁਰਮਾਨਾ ਵੀ ਹੋਊਗਾ।
ਹਾਂਜੀ, ਮੋਟਰ ਵਹੀਕਲ ਐਕਟ ਦੇ ਮੁਤਾਬਕ ਉਹਨਾਂ ਦੇ ਪੇਰੈਂਟਸ ਆ ਜਿਹੜੇ, ਉਹ ਇਹਦੇ ਪ੍ਰਤੀ ਲਾਇਬਲ ਹੈਗੇ ਆ, ਉਹਨਾਂ ਦੇ ਉੱਤੇ ਕਾਰਵਾਈ ਹੋਊਗੀ।
ਇੱਕ ਮੰਗਮੇ ਤੇ ਵੀ ਹੈ ਵੀ ਜਿਹੜੇ ਕਿਸੇ ਨੇ ਮੰਗਮਾ ਦਿੱਤਾ ਹੈ, ਉਹਦੇ ਖਿਲਾਫ ਵੀ ਕਹਿੰਦੇ ਕਾਰਵਾਈ ਹੋ ਸਕਦੀ ਹੈ।
ਹਾਂ, ਜੇ ਕੋਈ ਕਿਸੇ ਬੱਚੇ ਨੂੰ ਆਪਦੀ ਕੋਈ ਵਹੀਕਲ ਮੰਗਮਾ ਵੀ ਦੇਊਗਾ, ਤਾਂ ਉਸ ਬੰਦੇ ਦੇ ਬਰਖਲਾਫ ਕਾਰਵਾਈ ਕੀਤੀ ਜਾਊਗੀ।
ਇੱਕ ਕਈ ਵਾਰੀ ਨਾਕੇ ਤੇ ਜਦੋਂ ਆਪ ਚੈਕਿੰਗ ਕਰਦੇ ਆ ਜੀ, ਕਾਗਜ਼ ਦਿਖਾਉਣ ਦੀ ਥਾਂ ਤੇ ਪਹਿਲਾਂ ਮੋਬਾਈਲ 'ਚ ਫੜਾ ਦਿੰਦੇ ਜੀ।
ਇਹ ਸਮਾਜ 'ਚ ਪਤਾ ਨਹੀਂ ਕੀ ਕਾਰਨ।
ਇਹ ਸਮਾਜ ਦੇ ਵਿੱਚ ਇੱਕ ਬੁਰਾਈ ਆ। ਹਾਲਾਂਕਿ ਚਾਹੀਦਾ ਤਾਂ ਇਹ ਆ ਵੀ ਜਦੋਂ ਤੁਹਾਡੇ ਤੋਂ ਕੋਈ ਪੁਲਿਸ ਅਫਸਰ ਕੋਈ ਗੱਲ ਪੁੱਛ ਰਿਹਾ, ਉਹਦਾ ਸਹੀ ਜਵਾਬ ਦਿੱਤਾ ਜਾਵੇ, ਡਾਕੂਮੈਂਟਸ ਦਿਖਾਏ ਜਾਣ ਤਾਂ ਕਿ ਉਹਦੀ ਤਸੱਲੀ ਹੋ ਸਕੇ। ਅਗਰ ਤੁਸੀਂ ਠੀਕ ਹੈਗੇ ਆ ਤਾਂ ਤੁਹਾਨੂੰ ਕੋਈ ਨਹੀਂ ਰੋਕੂਗਾ, ਕੋਈ ਕੁਛ ਨਹੀਂ ਕਹੂਗਾ, ਪਰ ਜੇ ਤੁਹਾਡੇ ਡਾਕੂਮੈਂਟਸ ਗਲਤ ਆ ਜਾਂ ਨਹੀਂ ਆਏ, ਤਾਂ ਤੁਹਾਡੇ ਬਰਖਲਾਫ ਜ਼ਰੂਰ ਕਾਰਵਾਈ ਕੀਤੀ ਜਾਊਗੀ।